ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖ ਇਤਿਹਾਸ। ਪਿਛਲੇ ਪ੍ਰਸੰਗ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਸੈਯਦਾਂ ਵੱਲੋਂ ਸ਼ਹਿਜ਼ਾਦਾ ਰਫੀਉੱਦਾਰਜਾਤ ਨੂੰ ਬਾਦਸ਼ਾਹ ਬਣਾ ਕੇ ਤਿੰਨ ਮਹੀਨਿਆਂ ਪਿੱਛੋਂ ਕਤਲ ਕਰ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਸ ਦੇ ਭਰਾ ਰਫੀਉੱਦੌਲਾ ਨੂੰ ਬਾਦਸ਼ਾਹ ਬਣਾਇਆ ਗਿਆ, ਪਰ ਤਿੰਨ ਮਹੀਨੇ ਪਿੱਛੋਂ ਉਸ ਨੂੰ ਵੀ ਕਤਲ ਕਰ ਦਿੱਤਾ ਗਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਰਫੀਉੱਦੌਲਾ ਨੂੰ ਕਤਲ ਕਰਨ ਤੋਂ ਬਾਅਦ ਹੁਣ ਸੈਯਦਾਂ ਦੀ ਚੋਣ ਮੁਹਿੰਮ ਤੇ ਮੁਹੰਮਦ ਸ਼ਾਹ ਆ ਗਿਆ ਅਤੇ ਉਸ ਨੂੰ ਸੱਤ ਸਾਲ ਪਿੱਛੋਂ ਕੈਦ ਵਿੱਚੋਂ ਕੱਢ ਕੇ ਦਿੱਲੀ ਦੇ ਤਖਤ ਉੱਤੇ ਬਿਠਾ ਦਿੱਤਾ। ਇੱਕ ਸਾਲ ਪਿੱਛੋਂ ਸੈਯਦਾਂ ਦਾ ਵੀ ਅੰਤ ਸਮਾਂ ਆ ਗਿਆ। ਸਤਾਰਾਂ ਸੌ ਵੀਹ ਈਸਵੀ ਦੇ ਅਖੀਰ ਵਿੱਚ ਸੈਯਦ ਅਬਦੁੱਲਾ ਨੂੰ ਹਟਾ ਕੇ ਮੁਹੰਮਦ ਸ਼ਾਹ ਨੇ ਮੁਹੰਮਦ ਅਮੀਨ ਖਾਨ ਨੂੰ ਇਤਮਾਦ ਦੌਲਾ ਦਾ ਖਿਤਾਬ ਦੇ ਕੇ ਵਜ਼ੀਰ ਬਣਾ ਦਿੱਤਾ ਗਿਆ, ਪਰ ਉਹ ਡੇਢ ਕੁ ਮਹੀਨੇ ਪਿੱਛੋਂ ਛੱਬੀ ਜਨਵਰੀ ਸਤਾਰਾਂ ਸੌ ਇੱਕੀ ਈਸਵੀ ਨੂੰ ਮਰ ਗਿਆ। ਫਿਰ ਨਿਜ਼ਾਮ ਮੁਲਕ ਦਿੱਲੀ ਦਾ ਵਜ਼ੀਰ ਬਣਿਆ। ਇੱਧਰ ਇਸ ਸਮੇਂ ਸਿੱਖਾਂ ਨੂੰ ਸਰਕਾਰ ਵੱਲੋਂ ਥੋੜ੍ਹਾ ਜਿਹਾ ਵਿਹਲਾ ਸਮਾਂ ਮਿਲ ਗਿਆ ਅਤੇ ਉਹ ਜੰਗਲਾਂ ਪਹਾੜਾਂ ਨੂੰ ਛੱਡ ਕੇ ਪੰਜਾਬ ਦੇ ਮੈਦਾਨਾਂ ਵਿੱਚ ਆ ਗਏ। ਸਿੱਖਾਂ ਦੇ ਆਉਣ ਨਾਲ ਗੁਰੂ ਘਰਾਂ ਵਿੱਚ ਰੌਣਕ ਵੱਧ ਗਈ। ਉੱਧਰ ਜੰਗੀ ਸਿੰਘ ਜੋ ਇਕੱਲੇ ਦੁਕੱਲੇ ਆਪੋ ਆਪਣੇ ਪਿੰਡਾਂ ਨੂੰ ਆਏ ਅਤੇ ਆਪਣੀ ਕਿਰਤ ਵਿੱਚ ਰੁੱਝ ਗਏ। ਸਤਾਰਾਂ ਸੌ ਵੀਹ ਈਸਵੀ ਨੂੰ ਮਾਝੇ ਅਤੇ ਰਿਆੜਕੀ ਵਿੱਚ ਆਮ ਸਿੱਖ ਨਜ਼ਰ ਆਉਣ ਲੱਗ ਪਏ। ਸਤਾਰਾਂ ਸੌ ਇੱਕੀ ਈਸਵੀ ਸਤਾਰਾਂ ਸੌ ਸਤਾਰਾਂ ਸੌ ਅਠੱਤਰ ਬਿਕਰਮੀ ਦੀ ਵਿਸਾਖੀ ਨੂੰ ਅੰਮ੍ਰਿਤਸਰ ਵਿਖੇ ਖੁੱਲ੍ਹੇ ਤੌਰ 'ਤੇ ਸਿੱਖ ਇਕੱਠੇ ਹੋਏ। ਸਮੇਂ ਅਨੁਸਾਰ ਮੇਲੇ ਦੀ ਰੌਣਕ ਬਹੁਤ ਚੰਗੀ ਹੋਈ। ਇੱਥੇ ਚੜ੍ਹਾਵੇ ਉੱਤੇ ਬੰਦਈਆਂ ਅਤੇ ਤੱਤ ਖਾਲਸੇ ਵਿੱਚ ਝਗੜਾ ਪੈ ਗਿਆ। ਭਾਵੇਂ ਭਾਈ ਮਨੀ ਸਿੰਘ ਜੀ ਨੇ ਚਿੱਠੀਆਂ ਪਾ ਕੇ ਝਗੜਾ ਨਿਬੇੜ ਦਿੱਤਾ ਅਤੇ ਗੁਰੂ ਮਹਾਰਾਜ ਜੀ ਵੱਲੋਂ ਫੈਸਲਾ ਤੱਤ ਖਾਲਸੇ ਦੇ ਹੱਕ ਵਿੱਚ ਹੋ ਚੁੱਕਾ ਸੀ, ਪਰ ਬੰਦਈਆਂ ਦੇ ਮਹੰਤ ਅਮਰ ਸਿੰਘ ਨੇ ਫੈਸਲਾ ਪ੍ਰਵਾਨ ਨਾ ਕੀਤਾ ਅਤੇ ਦੋਹਾਂ ਧਿਰਾਂ ਵਿੱਚ ਖੜਕ ਪਈ। ਇਹ ਪਹਿਲਾ ਸਮਾਂ ਸੀ ਜਦੋਂ ਸਿੱਖ ਆਪਸ ਵਿੱਚ ਲੜੇ। ਬੰਦਈ ਧੜਾ ਅਮਲੀ ਤੌਰ 'ਤੇ ਅਸਲੋਂ ਹੀ ਖਤਮ ਹੋ ਗਿਆ। ਕੁਝ ਕਤਲ ਹੋ ਗਏ, ਕੁਝ ਭੱਜ ਗਏ ਅਤੇ ਕੁਝ ਤੱਤ ਖਾਲਸੇ ਨਾਲ ਰਲ ਗਏ ਅਤੇ ਇੱਕ ਮੁੱਠ ਹੋਣ ਕਰਕੇ ਤੱਤ ਖਾਲਸੇ ਦੀ ਤਾਕਤ ਬਹੁਤ ਵੱਧ ਗਈ। ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਹੁਣ ਖਾਲਸਾ ਪੰਥ ਦੇ ਹੱਥ ਵਿੱਚ ਆ ਗਿਆ ਅਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਮਨੀ ਸਿੰਘ ਜੀ ਨੂੰ ਥਾਪਿਆ ਗਿਆ। ਸਤਾਰਾਂ ਸੌ ਸੋਲਾਂ ਤੋਂ ਸਤਾਰਾਂ ਸੌ ਸਤਾਰਾਂ ਈਸਵੀ ਦੇ ਕਤਲੇਆਮ ਵਿੱਚ ਬਹੁਤ ਸਾਰੇ ਸਿੱਖਾਂ ਦੇ ਘਰ ਘਾਟ ਤਬਾਹ ਹੋ ਗਏ ਸਨ। ਪਹਾੜਾਂ ਤੋਂ ਬੀਕਾਨੇਰ ਨੂੰ ਨੱਸਣ ਸਮੇਂ ਕੁਝ ਸਿੰਘ ਆਪਣੇ ਬਾਲ ਬੱਚੇ ਨਾਲ ਲੈ ਗਏ ਸਨ ਅਤੇ ਕਈਆਂ ਦੇ ਪਿੱਛੋਂ ਹਕੂਮਤ ਵੱਲੋਂ ਸ਼ਹੀਦ ਕਰ ਦਿੱਤੇ ਸਨ। ਜਿਹੜੇ ਸਿੰਘ ਪੰਜਾਬ ਵਿੱਚ ਆ ਕੇ ਚੁੱਪ ਕਰਕੇ ਰਹਿਣ ਦੇ ਹੱਕ ਵਿੱਚ ਨਹੀਂ ਸਨ, ਕਿਉਂਕਿ ਹਕੂਮਤ ਵੱਲੋਂ ਬਹੁਤ ਜ਼ਿਆਦਾ ਜ਼ੁਲਮ ਹੋਇਆ ਸੀ। ਅਜਿਹੇ ਵਿੱਚ ਸਿੰਘ ਪੰਜਾਬ ਆ ਕੇ ਚੁੱਪ ਕਰਕੇ ਕਿਸ ਤਰ੍ਹਾਂ ਬਹਿ ਸਕਦੇ ਸਨ? ਨਾਲੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਜੋ ਸਿੱਖਾਂ ਨੇ ਆਜ਼ਾਦੀ ਦਾ ਸੁਪਨਾ ਵੇਖਿਆ ਸੀ, ਉਹ ਉਹਨਾਂ ਨੂੰ ਨਹੀਂ ਸੀ ਭੁੱਲ ਰਿਹਾ। ਉਹ ਹਰ ਮੁੱਲ ਉੱਤੇ ਆਜ਼ਾਦੀ ਹਾਸਲ ਕਰਨਾ ਚਾਹੁੰਦੇ ਸਨ। ਉਹ ਸੌ ਸੌ ਦੇ ਜਥੇ ਬਣਾ ਕੇ ਇਲਾਕੇ ਵਿੱਚ ਵਿਚਰਨ ਲੱਗੇ ਅਤੇ ਆਪਣੇ ਗੁਜ਼ਾਰੇ ਜੋਗੀ ਕਿਤੇ ਨਾ ਕਿਤੇ ਲੁੱਟਮਾਰ ਵੀ ਕਰ ਲੈਂਦੇ ਸਨ। ਜਿਨ੍ਹਾਂ ਲੋਕਾਂ ਨੇ ਪਿੱਛੋਂ ਸਿੱਖਾਂ ਦੇ ਪਰਿਵਾਰ ਫੜਾਏ ਸਨ, ਘਰ ਢਾਏ ਸਨ, ਉਹਨਾਂ ਵਿੱਚੋਂ ਕਈ ਖਾਲਸਿਆਂ ਦੇ ਗੁੱਸੇ ਦਾ ਸ਼ਿਕਾਰ ਹੋਏ ਅਤੇ ਇਸੇ ਗੜਬੜ ਨੂੰ ਰੋਕਣ ਵਾਸਤੇ ਅਬਦ ਸ਼ਬਦ ਖਾਨ ਨੇ ਸਿੱਖਾਂ ਉੱਤੇ ਫੇਰ ਸਖਤੀ ਆਰੰਭ ਦਿੱਤੀ ਅਤੇ ਦੂਜਿਆਂ ਨਾਲੋਂ ਸਿੱਖਾਂ ਕੋਲੋਂ ਦੂਣਾ ਟੈਕਸ ਵਸੂਲਣ ਦੇ ਹੁਕਮ ਦੇ ਦਿੱਤੇ। ਪਰਜਾ ਵਿੱਚ ਇਸ਼ਤਿਹਾਰ ਦੇ ਦਿੱਤੇ ਗਏ ਕਿ ਜਿਸ ਦਾ ਸਿੱਖਾਂ ਹੱਥੋਂ ਨੁਕਸਾਨ ਹੋਇਆ ਹੋਵੇ, ਉਹ ਆ ਉਹ ਆਪਣਾ ਦਾਅਵਾ ਪੇਸ਼ ਕਰੇ ਅਤੇ ਦਾਅਵੇ ਅਨੁਸਾਰ ਉਸ ਨੂੰ ਸਿੱਖਾਂ ਦੀ ਜਾਇਦਾਦ ਜ਼ਬਤ ਕਰਕੇ ਦਿੱਤੀ ਜਾਵੇਗੀ। ਕੋਈ ਸੂਬੇ ਵਿੱਚ ਫੜੇ ਸਿੱਖ ਬਿਨਾਂ ਮੁਕੱਦਮੇ ਦੇ ਹੀ ਫਾਂਸੀ ਦੇ ਦਿੱਤੇ ਗਏ। ਇਹਨਾਂ ਕਾਰਵਾਈਆਂ ਤੋਂ ਸਿੱਖਾਂ ਵਿੱਚ ਫੇਰ ਹਲਚਲ ਮਚ ਗਈ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।